ਪੰਜਾਬ ਦੇ ਪਾਣੀ ਦਾ ਮਸਲਾ ਐਸਾ ਉਲਝਾ ਦਿੱਤਾ ਗਿਆ, ਪਹਿਲਾਂ syl ਦੀ ਗੱਲ ਹੋਈ, ਹੁਣ bbmb ਦੀ ਗੱਲ ਹੋ ਗਈ ਏ। ਇਹਦੇ ਵਿੱਚ ਕਦੇ 8400 ਕਿਊਸਿਕ ਦੀ, ਕਦੇ 4000 ਕਿਊਸਿਕ ਦੀ ਗੱਲ ਏ। ਐਸੀ ਪਾਣੀ 'ਚ ਮਧਾਣੀ ਪਾਈ ਗਈ ਏ। ਵੇਖਣ ਵਾਲੀ ਗੱਲ ਇਹ ਹੈ ਕਿ ਦਹਾਕਿਆਂ ਪੁਰਾਣਾ ਨਹਿਰੀ ਨੈਟਵਰਕ, ਉਹਦਾ ਕੋਈ ਨਵਾਂ ਨਵੀਨੀਕਰਨ ਦੀ ਕੋਈ ਗੱਲ ਹੋਈ ਏ? ਕੋਈ ਜ਼ਮੀਨ ਹੇਠਲੇ ਪਾਣੀ ਨੂੰ ਬਚਾਉਣ ਦੀ ਕੋਈ ਗੱਲ ਹੋਈ ਏ? ਕੋਈ ਨਵੇਂ ਸੋਧੇ ਹੋਏ ਬੀਜ ਬਿਮਾਰੀ ਰਹਿਤ ਹੋਣ ਤੇ ਛੋਟੀ ਮਿਆਦ ਦੇ ਹੋਣ, ਉਹਦੇ ਤੇ ਕੋਈ ਗੱਲ ਹੋ ਰਹੀ ਏ? ਕੋਈ direct seeding of rice, DSR technique ਦੀ ਕਿਤੇ ਗੱਲ ਹੋਈ ਏ? 1 ਜੂਨ ਤੋਂ ਲੈ ਕੇ 20 ਜੂਨ ਦਾ ਜਿਹੜਾ ਰੋਲ ਘਚੋਲਾ ਚੱਲਦਾ ਪਿਆ ਸੀ, ਝੋਨਾ ਲਾ ਲਓ ਨਾ ਲਾ ਲਓ, ਉਹਦੇ ਤੇ ਵੀ ਮਿੱਟੀ ਘੱਟਾ ਪੈ ਗਿਆ, ਕੁਝ ਨਹੀਂ ਬਣਿਆ ਉਹਦੇ ਉੱਤੇ। ਜਿੰਨਾ ਕਣਕ ਦਾ ਨੁਕਸਾਨ ਹੋਇਆ, ਹੁਣ ਇਸ ਰੋਲ ਘਚੋਲੇ 'ਚ ਉਹਨੂੰ ਵੀ ਅੱਖੋਂ ਪਰੋਖੇ ਕਰ ਦਿੱਤਾ ਗਿਆ। ਸਾਰੇ ਦੇਸ਼ ਦੇ ਵਿੱਚ ਜੇ ਕਣਕ ਦਾ ਉਤਪਾਦਨ ਘੱਟ ਹੋ ਰਿਹਾ, ਪ੍ਰੋਕਿਉਰਮੈਂਟ ਘੱਟ ਹੋ ਰਹੀ ਏ, ਤੇ ਉਹਦਾ ਕੋਈ ਕੰਪਨਸੇਸ਼ਨ ਮਿਲਣ ਦੀ ਕੋਈ ਗੱਲ ਨਹੀਂ ਹੋ ਰਹੀ। ਮਾੜੇ ਪ੍ਰਬੰਧਾਂ ਕਰਕੇ ਜਿਹੜੀ ਸਟੋਰੇਜ ਦੀ ਗੱਲ ਸੀਗੀ, ਝੋਨਾ ਲੋਕਾਂ ਨੂੰ ਵੇਚਣ ਲਈ ਥਾਂ ਨਹੀਂ ਸੀ ਮਿਲ ਰਹੀ ਤੇ ਲੋਕਾਂ ਦੇ ਵਿੱਚੋਂ ਇੰਨਾ ਘੱਟ ਰੇਟ ਤੇ ਝੋਨਾ ਜਿਹੜਾ ਵਿਕਿਆ, ਉਹਨਾਂ ਦਾ ਕੋਈ ਇਨਕੁਆਇਰੀ ਹੋਈ, ਕੋਈ ਕੁਝ ਹੋਈ? ਹੁਣ ਅਗਲਾ ਫਿਰ ਝੋਨਾ ਆ ਗਿਆ, ਕਿਤੇ ਕੋਈ ਗੱਲ ਨਹੀਂ ਹੋ ਰਹੀ। ਉਹ ਭੋਲਿਓ, ਕੇਂਦਰ ਸਰਕਾਰ ਮੀਟਿੰਗ ਮੀਟਿੰਗ ਖੇਡਣ ਡਈ ਹੈ। ਹੁਣ ਡੰਗ ਟਪਾਏ ਜਾ ਰਹੇ ਨੇ। ਪਹਿਲਾਂ ਯੂਨੀਅਨ ਯੂਨੀਅਨ ਨਾਲ ਮੀਟਿੰਗ ਚੱਲਦੀ ਰਹੀ, ਫਿਰ ਮੰਤਰੀਆਂ ਦਾ ਗਰੁੱਪ ਆ ਜਾਏਗਾ, ਫਿਰ ਇੰਟਰ ਮਿਨਿਸਟਰੀਅਲ ਗਰੁੱਪ ਆ ਜਾਏਗਾ, ਫਿਰ ਮੁੱਖ ਮੰਤਰੀਆਂ ਦੀ ਮੀਟਿੰਗ ਕਾਲ ਕਰ ਲਈ ਜਾਏਗੀ। ਓਨੀ ਦੇਰ ਨੂੰ ਨਵੀਂ ਝੋਨੇ ਦੀ ਫਸਲ ਆ ਜਾਣੀ। ਇਹ ਵੇਖਣ ਵਾਲੀ ਗੱਲ ਹੈ ਕਿ ਸਾਰੇ ਦੇਸ਼ ਲਈ ਅੰਨ ਪੈਦਾ ਕਰਨ ਵਾਲਾ ਪੰਜਾਬ ਇਸੇ ਤਰ੍ਹਾਂ ਹੀ ਅਣਗੌਲਿਆ ਕੀਤਾ ਜਾਂਦਾ ਰਹੇਗਾ।